ਫਿਲੌਰ ਮਈਆ ਭਗਵਾਨ ਦੇ ਬਿਲਕੁਲ ਸਾਹਮਣੇ ਪੁਲ ਦੇ ਥੱਲੇ ਵੱਡੇ ਵੱਡੇ ਟੋਏ ਅਤੇ ਹਰ ਵੇਲੇ ਗੰਦੇ ਪਾਣੀ ਕਾਰਨ ਹਾਦਸਿਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਕੱਲ ਰਾਤ ਲਗਭਗ 9:30 ਵਜੇ ਇੱਕ ਹੋਰ ਹਾਦਸਾ ਵਾਪਰਿਆ, ਜਦੋਂ ਲੁਧਿਆਣਾ ਤੋਂ ਸ਼ਨੀ ਮੰਦਰ ਜਾ ਰਿਹਾ ਇੱਕ ਈ-ਰਿਕਸ਼ਾ ਪੁਲ ਥੱਲੇ ਲੰਘਣ ਲੱਗਾ ਤਾਂ ਵੱਡੇ ਟੋਏ ਵਿੱਚ ਪੈ ਕੇ ਪਲਟ ਗਿਆ। ਇਸ ਈ-ਰਿਕਸ਼ਾ ਵਿੱਚ ਦੋ ਬੱਚੇ, ਇੱਕ ਔਰਤ ਅਤੇ ਡਰਾਈਵਰ ਸਵਾਰ ਸਨ। ਵੱਡੇ ਟੋਏ ਵਿੱਚ ਟਾਇਰ ਫਸਣ ਕਾਰਨ ਵਾਹਨ ਉਲਟ ਗਿਆ ਤੇ ਉਹ ਸਾਰੇ ਸਵਾਰੀਆਂ ਦੇ ਸੱਟਾਂ ਲੱਗੀਆਂ। ਰਾਹਗੀਰਾਂ ਨੇ ਤੁਰੰਤ ਮਦਦ ਕਰਕੇ ਈ-ਰਿਕਸ਼ਾ ਨੂੰ ਸਿੱਧਾ ਕੀਤਾ ਅਤੇ ਸਵਾਰੀਆਂ ਨੂੰ ਬਾਹਰ ਕੱਢਿਆ। ਖੁਸ਼ਕਿਸਮਤੀ ਨਾਲ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਰਾਹਗੀਰਾਂ ਤੇ ਆਟੋ ਰਿਕਸ਼ਾ ਚਾਲਕਾਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਖਤਰਨਾਕ ਸਥਿਤੀ ਦਾ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਇੱਥੇ ਹਾਦਸੇ ਹੁੰਦੇ ਰਹਿਣਗੇ। ਫਿਲੌਰ ਤੋਂ ਅਮਰਜੀਤ ਸਿੰਘ ਮੋਨੂ ਦੀ ਵਿਸ਼ੇਸ਼ ਰਿਪੋਰਟ।
मतलब क्या मतलब है? कोई वजह है? देखो तुम, आप देखो, वीडियो बना के देखो, उधर देखो तुम, पैर रख के देखो वहाँ पे, जहाँ पे गाड़ी पलटी वहाँ पैर रख के देखो, इतना पानी आ देखो यहाँ को गोडे देखो, आ देखो, यहाँ पे पानी ਸੀ। आ देखो यहाँ से ਮੁੰਡੇ ਦਾ, वो भी खड़ी गाड़ी पलट गई है। कार भी खड़ा है, मैं भी खड़ा हूँ, खड़ी गाड़ी पलट गई है।
ਉਹ ਦੇਖੋ ਸਰ, ਆਟੋ ਜਾਂਦਾ, ਟੋਏ ਜੀ ਲੰਘਦਾ ਪਿਆ।
मर जा। क्या हुआ? कुछ नहीं हुआ, हमारा दब गया था पैर, मैं उठा तो लिया था।
कुछ नहीं है।
चक दिया तो उसी टाइम नाले को बोला तो।
चल चल, कोई नहीं, दवाई लगा।
डर गया है, डर गया। मैंने कहना चाहिए ना कि इतना गड्ढा है, वो मैया के दरबार के सामने है, तो कोई ऑटो उधर से आया, पानी में पता लग रहा है इतना टोया ਸੀਗਾ, खड़ी गाड़ी पलट गई है।
क्या नाम क्या है आपका?
मेरा नाम राजकुमार है जी।
कहाँ रहते, कहाँ हो?
मैं लुधियाना सलेम टाबरी।
सलेम टाबरी। तो इधर आप इधर से कहाँ से आए थे आप?
शनि गाँव गए थे।
शनि गाँव।
हाँ जी।
तो इस पुली के जब नीचे आया तो क्या आप ये गिर गए थे आप सारे?
गिरा क्या, पानी था, एकदम ही चक्कर नीचे गड्ढा में पड़ गया, गाड़ी पलट गया।
गाड़ी पूरा पलट गया। चोट, बच्चे को तो चोट लगी थोड़ी बहुत तो?
हाँ, चोट बच्चे को भी लगी, उसको भी लगी, उसको भी लगी, मेरा भी पैर दबा।
आपको भी लगी चोट?
पब्लिक ਸੀ के यहाँ तो उठा दिया फटाफट, नहीं तो दबे रहते ਉੱਥੇ पानी में, गड्ढे में।
तो क्या मतलब जो प्रशासन यहाँ का है उसको क्या करना चाहिए सही?
सरकार को देखना चाहिए साहब, ये क्या बना रखे हैं सड़कों का हाल, कि पानी में इतने इतने गड्ढा है, खड़ी गाड़ी पलट जा रही है। एक चक्का अगर पड़ गया तो पानी में अगर और बारिश अभी नहीं है तो ये हाल है, जब बारिश पड़ जाएगा तो फिर क्या बनेगा इसका? ਚੰਗੇ ਭਲੀ गाड़ी पलट जाएगा।
ਭਾਈ, ਤੁਸੀਂ ਮੌਕੇ ਤੇ ਇੱਥੇ ਮੌਜੂਦ ਸੀਗੇ ਤੇ ਤੁਸੀਂ ਕੀ ਮਤਲਬ ਇੱਥੇ ਜਦੋਂ ਲੰਘੇ ਆ ਤੇ ਆਟੋ ਪਲਟਿਆ ਹੋਇਆ ਸੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਗੰਦ ਪਾਇਆ ਪਿਆ ਇੱਥੇ ਸਾਰਾ।
ਕੀ ਕਹਿਣਾ ਚਾਹੁੰਦੇ ਭਾਜੀ ਇਸ ਬਾਰੇ?
ਦੇਖਦਾ ਹੀ ਨਹੀਂ ਕੋਈ ਇੱਥੇ। ਸਾਰੇ ਮੰਤਰੀ ਸੰਤਰੀ ਲੰਘਦੇ ਹੀ, ਇਹ ਤੋਂ ਕੋਈ ਦੇਖੇ ਤਾਂ ਸਹੀ ਇੱਥੋਂ।
ਭਾਜੀ, ਟੋਏ ਇੱਥੇ ਦੱਸਣ ਕਹਿੰਦੇ ਆ ਕਿ ਇੱਥੇ ਟੋਏ ਬਹੁਤ
ਤਗੜੇ ਤਗੜੇ ਪਕੜ, ਪਰਸੋਂ ਹੀ ਰਕਸ਼ਾ ਪਲਟਿਆ, ਅੱਜ ਫਿਰ ਪਲਟ ਗਿਆ।
ਭਾਜੀ, ਕਿੰਨਾ ਟਾਈਮ ਹੋਇਆ ਅੱਜ ਹੁਣ ਇੱਥੇ?
5 ਮਿੰਟ ਵੀ ਨਹੀਂ ਹੋਏ ਭਾਜੀ ਇਹ ਪਲਟੇ ਨੂੰ।
ਠੀਕ ਆ, ਠੀਕ। ਨਹੀਂ ਤੇ ਹੁਣ ਭਾਜੀ ਕਿੰਨਾ ਟਾਈਮ ਹੋਇਆ, ਰਾਤ ਦੇ ਕਿੰਨੇ ਵਜੇ ਭਾਜੀ?
ਰਾਤ ਦੇ ਭਾਜੀ ਟਾਈਮ ਹੋਇਆ ਅਜੇ 9:30 ਹੋਇਆ ਜੀ।
ਹਾਂ, ਠੀਕ ਹੈ ਜੀ। ਤੇ ਉਹਨਾਂ ਦੇ ਸੱਟ ਤਾਂ ਨਹੀਂ ਲੱਗੀ ਜ਼ਿਆਦਾ?
ਨਿਆਣੇ ਦੇ ਸੱਟਾਂ ਲੱਗੀਆਂ, ਨਿਆਣੇ ਤਾਂ ਰੋਂਦੇ ਆ ਸਰ।
ਠੀਕ ਹੈ। ਕੀ ਤੁਹਾਡੀ ਮੰਗ ਕੀ ਹੈ ਇੱਥੇ ਪ੍ਰਤੀ?
ਟੋਇਆ ਭਰਨਾ ਚਾਹੀਦਾ। ਲੋਕੀ ਇੱਥੋਂ ਭਾਜੀ ਕਾਫੀ ਲੰਘਦੇ, ਸਕੂਲਾਂ ਵਾਲੇ ਬੱਚੇ ਲੰਘਦੇ ਆ, ਰੋਜ਼ ਡਿੱਗਦਾ। ਕੱਲ੍ਹ ਈ ਰਿਕਸ਼ਾ ਗਿਰਿਆ, ਅੱਜ ਹੁਣ ਫੇਰ ਪਲਟ ਗਿਆ। ਉਹ ਨਾ ਕੋਈ ਆਂਦਾ ਤੇ ਇਹ ਤਾਂ ਥੱਲੇ ਦੱਬੇ ਰਹਿਣੇ ਸੀਗੇ। ਨਿਆਣੇ ਤਾਂ ਰੋਂਦੇ ਕੱਢੇ ਥੱਲੇ। ਆ ਦੇਖੋ ਤਾਂ ਕਿੱਡੇ ਕਿੱਡੇ ਟੋਏ ਆ।
ਭਾਈ, ਤੁਸੀਂ ਅੱਜ ਇੱਥੇ ਮਈਆ ਦਰਬਾਰ ਦੇ ਸਾਹਮਣੇ ਪੁਲੀ ਆ, ਗੰਦੇ ਪਾਣੀ ਇੱਥੇ ਕਈ ਹੁਣ ਵੀ ਇੱਕ ਹਾਦਸਾ ਹੋ ਕੇ ਹਟਿਆ। ਤੁਸੀਂ ਭਾਜੀ ਇੱਥੇ ਰੋਜ਼ ਲੰਘਦੇ ਹੋ, ਕਿੰਨੀ ਕੁ ਪਰੇਸ਼ਾਨੀ ਆਂਦੀ?
ਪਰੇਸ਼ਾਨੀ ਬਹੁਤ ਹੁੰਦੀ ਆ।
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ। ਕੀ ਚਾਹੁੰਦੇ, ਪ੍ਰਸ਼ਾਸਨ ਤੋਂ ਕੀ ਮੰਗ ਆ ਤੁਹਾਨੂੰ?
ਪ੍ਰਸ਼ਾਸਨ ਤੇ ਇਹ ਰੋਡ ਇਕੱਠਾ ਕਰ ਬਣਵਾਵੇ ਇਹਨੂੰ।
ਕਿੰਨੇ ਕਿੰਨੇ ਵੱਡੇ ਟੋਏ ਆ, ਕਿੰਨੇ ਕਿੰਨੇ ਫੁੱਟ ਦੇ ਟੋਏ?
ਕਿੰਨੇ ਪਾਣੀ ਆਈ ਹੈ, ਗੱਡੀਆਂ ਨੇ ਛਿੱਟਾ ਪੈਂਦੇ ਆ, ਪਾਣੀ ਇਕੱਠਾ ਹੋ ਜਾਂਦਾ ਸਾਰੇ।
ਤੇ ਇੱਥੇ ਪਹਿਲੇ ਵੀ ਹਾਦਸੇ ਹੋਏ ਹੋਣੇ। ਪਹਿਲੋਂ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਵੀ ਇੱਥੇ ਇੱਕ ਹਾਦਸਾ ਹੋਇਆ।
ਹਾਂਜੀ, ਹਾਂਜੀ।
ਆਟੋ ਇੱਥੇ ਪਲਟੇ ਆ, ਬੱਚਿਆਂ ਦੇ ਸੱਟਾਂ ਵੀ ਲੱਗੀਆਂ, ਗੁੱਝੀਆਂ ਸੱਟੀਆਂ।
ਹਾਂ।
ਤੁਸੀਂ ਕਦੇ ਕੋਈ ਦੇਖਿਆ ਇੱਥੇ ਹਾਦਸਾ ਹੋਇਆ?
ਹਾਂਜੀ, ਦੇਖਿਆ, ਜਦੋਂ ਲੰਘਦੇ ਆ ਉਦੋਂ ਬਾਈਕ ਪਲਟਦੇ ਤੇ ਪਲਟ ਜਾਂਦੀ ਆ, ਦੇਖੀ ਆ।
ਭਾਜੀ, ਕੀ ਕਹਿਣਾ ਚਾਹੁੰਦੇ, ਇੱਥੇ ਤੁਹਾਡਾ ਮੋਟਰਸਾਈਕਲ ਜਿਹੜਾ ਫਸ ਗਿਆ?
ਭੈਣ ਚੋ ਕਿੰਨਾ ਗੰਦ ਪਾਇਆ ਪਿਆ ਭਾਜੀ ਇਹਨਾਂ ਨੇ ਸਾਡਾ। ਅਸੀਂ ਤਾਂ ਬਹੁਤ ਦੁਖੀ ਆ ਭਾਜੀ ਇਹਨਾਂ ਤੋਂ ਯਾਰ। ਆਹ ਅੱਜ ਦਾ ਨਹੀਂ ਹੈਗਾ ਭਾਜੀ, ਇਹ ਬੜੀ ਦੇਰ ਦਾ ਏਦਾਂ ਹੀ ਆ ਇੱਥੇ ਸਾਲੇ। ਨਾ ਇੱਥੇ ਪਤਾ ਨਹੀਂ ਲੱਗਦਾ, ਐਕਸੀਡੈਂਟ ਇੱਥੇ ਇੰਨੇ ਹੁੰਦੇ ਆ, ਗੱਲ ਛੱਡ ਦੋ ਭਾਜੀ ਕਹਿਣ ਦੀ। ਇੱਥੇ ਇੰਨੇ ਐਕਸੀਡੈਂਟ ਹੁੰਦੇ ਭਾਜੀ, ਗੱਲ ਛੱਡ ਦੋ ਕਹਿਣ ਦੀ।
ਆ ਭਾਜੀ, ਹੁਣ ਤੁਸੀਂ ਇੱਥੋਂ ਡਿੱਗਣ ਲੱਗੇ ਤੇ ਤੁਹਾਡਾ ਬਚਾਅ ਹੋ ਗਿਆ ਭਾਜੀ।
ਸਾਹਮਣੇ ਹੀ ਆ ਭਾਜੀ।
ਆ ਦੇਖਦੇ ਦੇਖਦੇ ਤੇ ਮੈਂ ਦੇਖਿਆ ਤੁਹਾਡਾ ਬਚਾਅ ਹੋ ਗਿਆ।
ਭਾਜੀ, ਦੇਖ ਲਓ, ਪਤਾ ਨਹੀਂ ਲੱਗਦਾ ਇੱਥੇ। ਜਦੋਂ ਮੂਹਰੋਂ ਗੱਡੀ ਆ ਗਈ, ਐਕਸੀਡੈਂਟ ਭਾਜੀ ਇੱਥੇ ਹੋਣਾ ਹੀ ਹੋਣਾ ਆ, ਇਹ ਪੱਕੀ ਗੱਲ ਹੈ ਭਾਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਭਾਜੀ, ਪ੍ਰਸ਼ਾਸਨ ਨੂੰ ਕੀ ਕਹੀਏ ਭਾਜੀ, ਇਹਨਾਂ ਨੇ ਕਰਨਾ ਹੀ ਨਹੀਂ।
ਗੱਲ ਸੁਣ ਮੇਰੀ ਯਾਰ ਭਾਜੀ, ਆਪਣੀ ਮਾਂ ਦੇ।